ਕਾਂਗਰਸ ਵੱਲੋਂ ਪੰਜਾਬ 'ਚ ਇੱਕ ਹੋਰ LIST ਜਾਰੀ ਕਰ ਦਿੱਤੀ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਦੂਜੀ LIST ਜਾਰੀ ਕਰਨ ਤੋਂ ਬਾਅਦ ਲਗਾਤਾਰ ਹੀ ਕਾਂਗਰਸ ਪਾਰਟੀ ਦੇ ਵਿੱਚ ਪੰਜਾਬ 'ਚ ਆਪਸ 'ਚ ਮਨਮੁਟਾਵ ਲਗਾਤਾਰ ਵੱਧਦੇ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਜਿਹੜੀਆਂ ਸੀਟਾਂ ਦੇ ਉੱਤੇ ਹਜੇ ਤੱਕ ਕਾਂਗਰਸ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਂ ਨਹੀਂ ਐਲਾਨੇ ਗਏ ਨੇ, ਉਹਨਾਂ ਸੀਟਾਂ ਦੇ ਉੱਤੇ ਲਗਾਤਾਰ ਹੀ ਕਸ਼ਮਕਸ਼ ਬਣਦੀ ਦੇਖੀ ਜਾ ਸਕਦੀ ਹੈ, ਕਿਉਂਕਿ ਜਿਹੜੇ ਸੀਨੀਅਰ ਆਗੂ ਨੇ ਕਾਂਗਰਸ ਦੇ, ਉਹਨਾਂ ਵੱਲੋਂ ਆਪਣੀ ਦਾਅਵੇਦਾਰੀ ਠੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਮੰਥਨ ਕੀਤਾ ਜਾ ਰਿਹਾ ਹੈ, ਨਾਮ ਐਲਾਨਣ ਨੂੰ ਲੈ ਕੇ ਸਮਾਂ ਲਿੱਤਾ ਜਾ ਰਿਹਾ ਤਾਂ ਜੋ ਸਹੀ ਉਮੀਦਵਾਰ ਦਾ ਨਾਂ ਐਲਾਨਿਆ ਜਾ ਸਕੇ। ਪਰ ਜੇਕਰ ਪਹਿਲੀ LIST ਦੀ ਗੱਲ ਕਰੀਏ ਤਾਂ ਪਹਿਲੀ LIST ਦੌਰਾਨ ਹੀ ਜਦੋਂ ਕਾਂਗਰਸ ਵੱਲੋਂ ਕਈ ਉਮੀਦਵਾਰਾਂ ਦੇ ਨਾਂ ਐਲਾਨੇ ਗਏ ਸਨ, ਜਿਸ ਦੇ ਵਿੱਚ ਕਈ ਸੀਨੀਅਰ ਆਗੂ ਸਨ, ਪਰ ਉਹਨਾਂ ਦੇ ਨਾਂ ਐਲਾਨਣ ਮਗਰੋਂ ਹੀ ਕਾਂਗਰਸ ਪਾਰਟੀ ਦੇ ਵਿੱਚ ਉਥਲ-ਪੁਥਲ ਹੁੰਦੀ ਦੇਖਣ ਨੂੰ ਮਿਲ ਰਹੀ ਸੀ। ਪਰ ਹੁਣ ਜੇਕਰ ਦੂਜੀ LIST ਦੀ ਗੱਲ ਕਰੀਏ ਤਾਂ ਦੂਜੀ LIST ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਦੋ ਮਹਿਲਾ ਚਿਹਰਿਆਂ ਦੇ ਨਾਂ ਐਲਾਨੇ ਗਏ ਨੇ। ਤਾਂ ਹੁਸ਼ਿਆਰਪੁਰ ਸੀਟ ਤੋਂ ਯਾਮਿਨੀ ਗੋਮਰ ਤੇ ਇਸ ਦੇ ਨਾਲ ਹੀ ਫਰੀਦਕੋਟ ਤੋਂ ਅਮਰਜੀਤ ਸਹੋਕੇ ਦਾ ਨਾਂ ਐਲਾਨਿਆ ਗਿਆ ਹੈ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਤੁਹਾਨੂੰ, ਹੁਸ਼ਿਆਰਪੁਰ ਤੋਂ ਯਾਮਿਨੀ ਗੋਮਰ ਤੇ ਫਰੀਦਕੋਟ ਤੋਂ ਅਮਰਜੀਤ ਸਹੋਕੇ ਨੂੰ ਉਮੀਦਵਾਰ ਐਲਾਨਿਆ ਗਿਆ। ਕਾਂਗਰਸ ਪਾਰਟੀ ਵੱਲੋਂ ਦੋ ਮਹਿਲਾ ਚਿਹਰਿਆਂ ਦਾ ਨਾਂ ਐਲਾਨ ਦਿੱਤਾ ਗਿਆ, ਕਿਉਂਕਿ ਪਿਛਲੇ ਕੁਝ ਦਿਨ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਨਾਲ ਹੀ ਕਈ ਹੋਰ ਪਾਰਟੀਆਂ ਦੇ ਉਮੀਦਵਾਰਾਂ ਦੀ LIST ਦੇ ਉੱਤੇ ਲੋਕਾਂ ਵੱਲੋਂ ਚਰਚਾ ਕੀਤੀ ਜਾ ਰਹੀ ਸੀ ਕਿ ਹਜੇ ਤੱਕ ਕਿਸੇ ਵੀ ਮਹਿਲਾ ਚਿਹਰੇ ਨੂੰ ਉਮੀਦਵਾਰ ਵਜੋਂ ਪਾਰਟੀਆਂ ਵੱਲੋਂ ਨਹੀਂ ਐਲਾਨਿਆ ਗਿਆ ਉਹਨਾਂ ਦਾ ਨਾਂ। ਪਰ ਹੁਣ ਕਾਂਗਰਸ ਪਾਰਟੀ ਵੱਲੋਂ ਆਪਣੇ ਦੋ ਮਹਿਲਾ ਚਿਹਰਿਆਂ ਦੇ ਨਾਂ ਐਲਾਨ ਦਿੱਤੇ ਗਏ ਨੇ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਤੋਂ ਅਮਰਜੀਤ ਸਹੋਕੇ ਨੂੰ ਉਮੀਦਵਾਰ ਵਜੋਂ ਐਲਾਨਿਆ ਗਿਆ ਉਹਨਾਂ ਦਾ ਨਾਂ ਤੇ ਮੁਹੰਮਦ ਸਦੀਕ ਦੀ ਟਿਕਟ ਕੱਟ ਦਿੱਤੀ ਗਈ ਹੈ, ਕਿਉਂਕਿ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਮੁਹੰਮਦ ਸਦੀਕ ਨੂੰ ਮੁੜ ਤੋਂ ਫਰੀਦਕੋਟ ਤੋਂ ਟਿਕਟ ਮਿਲ ਸਕਦੀ ਹੈ। ਪਰ ਜਦੋਂ ਕਾਂਗਰਸ ਪਾਰਟੀ ਵੱਲੋਂ ਮੰਥਨ ਕੀਤਾ ਜਾਂਦਾ ਹੈ, ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਫਰੀਦਕੋਟ ਤੋਂ ਅਮਰਜੀਤ ਸਹੋਕੇ ਦਾ ਨਾਂ ਨਿਕਲ ਕੇ ਸਾਹਮਣੇ ਆਉਂਦਾ ਹੈ। ਪਰ ਜੇਕਰ ਯਾਮਿਨੀ ਗੋਮਰ ਦੀ ਗੱਲ ਕਰੀਏ ਤਾਂ ਯਾਮਿਨੀ ਗੋਮਰ ਵੱਲੋਂ ਆਪਣੀ ਸਿਆਸਤ ਦਾ ਸਫ਼ਰ ਆਮ ਆਦਮੀ ਪਾਰਟੀ ਤੋਂ ਸ਼ੁਰੂ ਕੀਤਾ ਗਿਆ ਸੀ ਤੇ 2014 'ਚ ਹੁਸ਼ਿਆਰਪੁਰ ਤੋਂ ਹੀ ਇਹਨਾਂ ਵੱਲੋਂ ਵਿਧਾਨ ਸਭਾ ਚੋਣਾਂ ਵੀ ਲੜੀਆਂ ਜਾਂਦੀਆਂ ਨੇ, ਪਰ ਉਸ ਸਮੇਂ ਵੱਡੀ ਵੋਟਾਂ ਤੋਂ ਹਾਰ ਜਾਂਦੇ ਨੇ। ਵੱਡੀ ਗਿਣਤੀ ਦੇ ਵਿੱਚ ਵੋਟਾਂ ਇਹਨਾਂ ਨੂੰ ਨਹੀਂ ਪੈਂਦੀਆਂ ਨੇ ਤੇ ਕਾਫੀ ਵੱਡੇ ਮਾਤਰਾ ਦੇ ਵਿੱਚ ਵੋਟਾਂ ਤੋਂ ਹਾਰ ਜਾਂਦੇ ਨੇ ਇਹ 2014 ਦੀ ਹੁਸ਼ਿਆਰਪੁਰ ਸੀਟ ਤੋਂ। ਤੇ ਉਸ ਤੋਂ ਬਾਅਦ 2016 ਚ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ ਕਾਂਗਰਸ ਜੁਆਇਨ ਕਰ ਲੈਂਦੇ ਨੇ ਯਾਮਿਨੀ ਗੋਮਰ, ਜਿਸ ਤੋਂ ਬਾਅਦ ਕਾਂਗਰਸ ਵੱਲੋਂ 2019 ਚ ਟਿਕਟ ਨਹੀਂ ਦਿੱਤੀ ਜਾਂਦੀ ਹੈ, ਪਰ ਕਾਂਗਰਸ ਦੇ ਨਾਲ ਡਟ ਕੇ ਖੜੇ ਰਹਿੰਦੇ ਨੇ ਯਾਮਿਨੀ ਗੋਮਰ। ਤੇ 2024 ਦੇ ਵਿੱਚ ਯਾਮਿਨੀ ਗੋਮਰ ਨੂੰ ਹੁਸ਼ਿਆਰਪੁਰ ਤੋਂ ਹੀ ਕਾਂਗਰਸ ਵੱਲੋਂ ਲੋਕ ਸਭਾ ਚੋਣਾਂ ਦੌਰਾਨ ਕੈਂਡੀਡੇਟ ਐਲਾਨ ਦਿੱਤਾ ਜਾਂਦਾ ਹੈ। ਪਰ ਇਸ ਦੇ ਨਾਲ ਹੀ ਜੇਕਰ ਅਮਰਜੀਤ ਸਹੋਕੇ ਦੀ ਗੱਲ ਕਰੀਏ ਤਾਂ ਅਮਰਜੀਤ ਸਹੋਕੇ 2017 ਚ ਅਕਾਲੀ ਦਲ ਦੇ ਵਿੱਚ ਜਗਰਾਉਂ ਤੋਂ ਵਿਧਾਨ ਸਭਾ ਸੀਟ ਦੇ ਲਈ ਲੜੇ ਸਨ, ਪਰ ਹਾਰ ਦਾ ਸਾਹਮਣਾ ਕਰਨਾ ਪੈਂਦਾ। ਤੇ ਇਸ ਦੇ ਨਾਲ ਹੀ ਫਿਰ ਕੁਝ ਸਮੇਂ ਬਾਅਦ ਆਪਣੇ ਪਤੀ ਸਣੇ ਅਕਾਲੀ ਦਲ ਨੂੰ ਛੱਡ ਕਾਂਗਰਸ 'ਚ ਜੁਆਇਨ ਹੋ ਜਾਂਦੇ ਨੇ ਅਮਰਜੀਤ ਸਹੋਕੇ, ਜਿਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਤੀ ਭੁਪਿੰਦਰ ਸਿੰਘ ਵੱਲੋਂ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਨਿਹਾਲ ਸਿੰਘ ਵਾਲਾ ਤੋਂ ਲੜਦੇ ਨੇ ਤੇ ਹਾਰ ਜਾਂਦੇ ਨੇ, ਜਿਸ ਤੋਂ ਬਾਅਦ ਹੁਣ ਕਾਂਗਰਸ ਵੱਲੋਂ ਇੱਕ ਵਾਰ ਫਿਰ ਤੋਂ ਮਹਿਲਾ ਚਿਹਰਾ ਹੋਣ ਕਰਕੇ ਇੱਕ ਵੱਡਾ ਦਾਅ ਖੇਡਿਆ ਗਿਆ ਤੇ ਇਹਨਾਂ ਨੂੰ, ਅਮਰਜੀਤ ਸਹੋਕੇ ਨੂੰ ਫਰੀਦਕੋਟ ਤੋਂ ਟਿਕਟ ਦੇ ਦਿੱਤੀ ਗਈ ਹੈ ਤੇ ਮੁਹੰਮਦ ਸਦੀਕ ਦੀ ਟਿਕਟ ਕੱਟ ਦਿੱਤੀ ਗਈ ਹੈ। ਤੇ ਲਗਾਤਾਰ ਹੀ ਹੁਣ ਕਾਂਗਰਸ ਪਾਰਟੀ ਵੱਲੋਂ ਜਿਹੜੀਆਂ ਸੀਟਾਂ ਤੇ ਉਮੀਦਵਾਰਾਂ ਦੇ ਨਾਂ ਐਲਾਨਣੇ ਬਕਾਇਆ ਨੇ, ਉਸ ਦੇ ਉੱਤੇ ਲਗਾਤਾਰ ਹੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਜੇਕਰ ਤੁਹਾਨੂੰ ਦੱਸ ਦਈਏ ਕਿ ਖਡੂਰ ਸਾਹਿਬ, ਲੁਧਿਆਣਾ, ਗੁਰਦਾਸਪੁਰ, ਅਨੰਦਪੁਰ ਸਾਹਿਬ ਤੇ ਫਿਰੋਜ਼ਪੁਰ ਤੋਂ ਹਜੇ ਵੀ ਉਮੀਦਵਾਰਾਂ ਦੇ ਨਾਂ ਨਹੀਂ ਐਲਾਨੇ ਗਏ ਨੇ ਕਾਂਗਰਸ ਪਾਰਟੀ ਵੱਲੋਂ। ਤਾਂ ਜੇਕਰ ਖਡੂਰ ਸਾਹਿਬ ਤੇ ਲੁਧਿਆਣਾ ਦੀ ਗੱਲ ਕਰੀਏ ਤਾਂ ਕਈ ਨਾਂ ਨਿਕਲ ਕੇ ਚਰਚਾਵਾਂ ਦੇ ਵਿੱਚ ਸਾਹਮਣੇ ਆਉਂਦੇ ਨੇ, ਪਰ ਹਜੇ ਤੱਕ ਉਹਨਾਂ ਦੀ ਪੁਸ਼ਟੀ ਤਾਂ ਨਹੀਂ ਕੀਤੀ ਜਾ ਸਕਦੀ ਹੈ। ਪਰ ਇਹ ਵੀ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ ਕਿ ਕੁਝ ਹੀ ਦਿਨਾਂ ਦੇ ਅੰਦਰ ਇਹਨਾਂ ਸੀਟਾਂ ਦੇ ਉੱਤੇ ਵੀ ਕਾਂਗਰਸ ਪਾਰਟੀ ਬਹੁਤ ਜਲਦ ਆਪਣੇ ਉਮੀਦਵਾਰਾਂ ਦੇ ਨਾਂ ਐਲਾਨ ਸਕਦੀ ਹੈ। ਪਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਵਿੱਚ ਦੂਜੀ LIST ਵੀ ਜਾਰੀ ਹੋਣ ਤੋਂ ਬਾਅਦ ਲਗਾਤਾਰ ਹੀ ਬਕਾਇਆ ਬਾਕੀ ਸੀਟਾਂ ਦੇ ਉੱਤੇ, ਜਿਨ੍ਹਾਂ ਤੇ ਹਜੇ ਤੱਕ ਨਾਂ ਨਹੀਂ ਐਲਾਨੇ ਗਏ ਨੇ, ਉਹਨਾਂ ਸੀਟਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਆਗੂਆਂ ਦੇ ਵਿੱਚ ਕਸ਼ਮਕਸ਼ ਦੇਖਣ ਨੂੰ ਮਿਲ ਰਹੀ ਹੈ। ਕਾਫੀ ਜ਼ਿਆਦਾ ਮਨਮਟਾਵ ਦੇਖਣ ਨੂੰ ਮਿਲ ਰਹੇ ਨੇ। ਹਾਈ ਕਮਾਨ ਦੇ ਨਾਲ ਹਰੇਕ ਸੀਨੀਅਰ ਆਗੂ ਵੱਲੋਂ ਇਹਨਾਂ ਸੀਟਾਂ ਦੇ ਉੱਤੇ ਦਾਅਵੇਦਾਰੀ ਠੋਕੀ ਜਾ ਰਹੀ ਹੈ, ਪਰ ਦੇਖਣਾ ਹੋਵੇਗਾ ਕਿ ਕਾਂਗਰਸ ਪਾਰਟੀ ਇਹਨਾਂ ਸੀਟਾਂ ਦੇ ਉੱਤੇ ਕਿਸ ਉਮੀਦਵਾਰ ਦਾ ਨਾਂ ਐਲਾਨਦੀ ਹੈ। ਤਾਂ ਲੋਕ ਸਭਾ ਚੋਣਾਂ ਦੌਰਾਨ